ਸਾਰਿਆਂ ਨੂੰ ਪਿਆਰ ਭਰੀ ਸਵੇਰ। ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਈਆਂ ਅੱਜ ਦੀ ਬਹੁਤ ਹੀ ਖਾਸ ਅਪਡੇਟ ਬਲਾਜ਼ਮਾ ਤੇ ਪੈਨਸ਼ਨਰਜ਼ ਦੇ ਲਈ। ਸੋ ਦੋਸਤੋ ਪੰਜਾਬ ਦੇ ਬਲਾਜ਼ਮਾ ਤੇ ਪੈਨਸ਼ਨ ਦੇ ਲਈ ਬਹੁਤ ਹੀ ਖਾਸ ਖਬਰ ਹੋਣ ਵਾਲੀ ਹੈ। ਸਾਲ 2025 ਦੀ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ 13 ਫਰਵਿੰਨ ਹੋਈ ਸੀ ਜਿਹੜੀ ਕਿ ਜਿਹਦੇ ਵਿੱਚ ਬਹੁਤ ਹੀ ਵੱਡੇ ਫੈਸਲੇ ਲਏ ਗਏ ਨੇ। ਇੱਕ ਸਾਰਿਆਂ ਨਾਲ ਜਿਹੜਾ ਇੱਕ ਵੱਡਾ ਫੈਸਲਾ ਬਲਾਜ਼ਮਾ ਤੇ 5.5 ਸਾਲਾਂ ਦੇ ਬਕਾਇਆ ਦੇ ਉੱਪਰ ਕੈਬਨਿਟ ਦੀ ਮੋਹਰ ਲੱਗੀ ਹੈ। ਨਾਲ ਹੀ ਇੱਕ ਪੱਤਰ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਪੱਤਰ ਹੈ ਕਿ ਇਸ ਬਾਰੇ ਇਹ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੀ ਇਸ ਵੀਡੀਓ ਦੇ ਵਿੱਚ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਜੀ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਜੋ ਪੱਤਰ ਜਾਰੀ ਕੀਤਾ ਗਿਆ ਉਸ ਦੀ ਡਿਟੇਲ ਬਾਰੇ ਦੱਸ ਦਿੰਨੇ ਆ ਪੰਜਾਬ ਸਰਕਾਰ ਆਪ ਆਪ ਰਾਜ ਪ੍ਰਬੰਧਕੀ ਵਿਭਾਗ ਮੰਤਰੀ ਮੰਡਲ ਮਾਮਲੇ ਸ਼ਾਖਾ ਮੀਤੀ 11 2016 ਤੋਂ ਮੀਤੀ 30 6 2021 ਤੱਕ ਦੇ ਰਿਵਾਈਜ਼ ਪੇ ਜਿਹੜੀ ਪੈਨਸ਼ਨ ਲੀਵ ਇਨ ਇਨਕੈਚਮੈਂਟ ਮਿਤੀ 1.7.2021 ਤੋਂ ਲੈ ਕੇ 30.12.2024 ਤੱਕ ਦੇ ਡੀਏ ਅਤੇ ਡੀਆਰ ਦੇ ਏਰੀਅਰ ਸੰਬੰਧੀ ਪ੍ਰਮੁਖ ਸਕੱਤਰ ਪੰਜਾਬ ਸਰਕਾਰ ਵਿੱਤੀ ਵਿਭਾਗ ਉਪਕਰਿਤ ਵਿਸ਼ੇ ਅਤੇ ਆਪਣੇ ਮਿਤੀ 30.12.2024 ਵੱਲ ਧਿਆਨ ਦੇਣ ਦੀ ਕਿਰਪਾਲਤਾ ਕਰਨ ਮਿਤੀ ਜਿਹੜੀ ਕੀ ਹੈ ਮੰਤਰੀ ਮੰਡਲ ਜਿਹੜੀ ਮਿਤੀ 13 2 2025 ਨੂੰ ਹੋਈ ਮੀਟਿੰਗ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਵਿਚਾਰ ਵਟਾਂਦਰਾ ਜਿਹੜਾ ਹੈ ਕੀਤਾ ਗਿਆ ਹੈ ਕਿ ਜਿਹੜੀ ਸੰਬੰਧੀ ਫੈਸਲਾ ਇਸ ਲਿਆ ਗਿਆ ਕਿ ਹੇਠ ਲਿਖੇ ਅਨੁਸਾਰ ਵਿੱਤ ਵਿਭਾਗ ਨੂੰ ਯਾਦ ਪੱਤਰ ਮਿਤੀ 9 ਦਸੰਬਰ 2024 ਦੇ ਵਿਚਾਰ ਵਟਾਂਦਰੇ ਉਪਰੰਤ ਪੈਰਾ ਨੰਬਰ 2 ਵਿੱਚ ਦਰਜ ਤਜ਼ੀਬ ਮਨਜ਼ੂਰ ਜਿਹੜੀ ਹੈ ਕੀਤੀ ਗਈ ਹੈ ਮੰਤਰੀ ਮੰਡਲ ਦੇ ਵੱਲੋਂ ਲਈ ਗਈ ਇਸ ਉਕਤ ਫੈਸਲੇ ਨੂੰ ਲਾਗੂ ਕਰਨ ਹਿੱਤ ਪਬੰਦੀਕੀ ਵਿਭਾਗ ਦੇ ਵੱਲੋਂ ਕੀਤੀ ਗਈ ਕਾਰਵਾਈ ਬਾਰੇ ਜਿਹੜਾ ਹੈ ਇਸ ਸ਼ਾਖਾ ਨੂੰ 2 ਹਫ਼ਤਿਆਂ ਦੇ ਅੰਦਰ ਅੰਦਰ ਜਾਣੂ ਕਰਵਾਇਆ ਜਾਵੇ ਤੇ ਸੋ ਦੋਸਤੋ ਤੁਹਾਨੂੰ ਦੱਸ ਦਈਏ ਕਿ ਇਸ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਵਿੱਤੀ ਵਿਭਾਗ ਨੂੰ ਪੱਤਰ ਲਿਖਿਆ ਗਿਆ ਹੈ ਇੱਕ ਮਲਾਸਮਾ ਦਾ ਜਿਹੜਾ ਬਕਾਇਆ ਜਾਰੀ ਕਰਨ ਵਾਸਤੇ ਦੂਸਰਾ ਡੀਏ ਦਾ ਡੀਆਰ ਦਾ ਜਿਹੜਾ ਬਕਾਇਆ ਦੀਨ ਬਾਰੇ ਪੰਜਾਬ ਸਰਕਾਰ ਨੇ ਵਿੱਤੀ ਵਿਭਾਗ ਨੂੰ 2 ਹਫ਼ਤਿਆਂ ਦਾ ਸਮਾਂ ਦਿੱਤਾ ਹੈ ਜੋ ਅੱਜ ਇਹ ਪੱਤਰ ਜਾਰੀ ਕੀਤਾ ਗਿਆ ਇਸ ਤੋਂ ਮੁਲਾਜ਼ਮਾਂ ਨੂੰ ਬਹੁਤ ਹੀ ਵੱਡੀ ਆਸਤੀ ਜਿਹੜੀ ਹੈ ਵਧੀ ਹੈ ਇਹ ਇਸ ਤੋਂ ਜਿਹੜਾ ਇਹ ਜਾਪਦਾ ਹੈ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦੇਵੇਗੀ ਇਸ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਜਿਹੜੀ ਹੈ ਵਿੱਤ ਵਿਭਾਗ ਵੱਲੋਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਹੈ ਹਾਂਜੀ ਦੋਸਤੋ ਚੈਨਲ ਦੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ